ਇੱਕੋ ਪਰਿਵਾਰ ਦੇ 6 ਜੀਆਂ ਉੱਪਰ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਤਿੰਨਾਂ ਵਿਅਕਤੀਆਂ ਦੀ ਮੌਤ ਹੋ ਜਾਂਦੀ ਆ ਤੇ ਤਿੰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਆ, ਜਿਨ੍ਹਾਂ ਨੂੰ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ ਜਾਂਦਾ। ਉਹਨਾਂ ਦੀ ਹਸਪਤਾਲ ਦੇ ਅੰਦਰ ਕਾਫੀ ਗੰਭੀਰ ਹਾਲਤ ਬਣੀ ਹੋਈ ਆ। ਤੁਹਾਨੂੰ ਪੂਰੀ ਘਟਨਾ ਦੱਸਦੇ ਆ ਕਿ ਇੱਕ ਪਿੰਡ ਦੇ ਅੰਦਰ ਰੇਤਾ ਬਜਰੀ ਨੂੰ ਲੈ ਕੇ ਦੋ ਧਿਰਾਂ ਦੇ ਅੰਦਰ ਲੜਾਈ ਹੋ ਜਾਂਦੀ ਆ, ਰੇਤਾ ਬਜਰੀ ਵੇਚਣ ਨੂੰ ਲੈ ਕੇ, ਤੇ ਉਹਨਾਂ ਦਾ ਵਿਰੋਧ ਇੰਨਾ ਵੱਧ ਜਾਂਦਾ ਕਿ ਇੱਕ ਦਿਨ ਨਹਿਰ ਦੇ ਉੱਪਰ ਕਈ ਸਾਰੇ ਜਿਹੜੇ ਹਥਿਆਰਬੰਦ ਵਿਅਕਤੀ ਆਉਂਦੇ ਆ ਤੇ ਉਹਨਾਂ ਵੱਲੋਂ ਇੱਕ ਪਰਿਵਾਰ ਦੇ 6 ਜੀਆਂ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਜਿਹਦੇ ਵਿੱਚ ਤਿੰਨ ਜਿਹੜੇ ਵਿਅਕਤੀ ਆ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸੁਨੀਲ ਯਾਦਵ ਦੱਸਿਆ ਜਾ ਰਿਹਾ, ਦੂਸਰੇ ਦਾ ਨਾਮ ਵਿਨੋਦ ਯਾਦਵ ਤੇ ਇੱਕ ਦਾ ਨਾਮ ਵਰਿੰਦਰ ਦੱਸਿਆ ਜਾ ਰਿਹਾ। ਇਹਨਾਂ ਤਿੰਨਾਂ ਵਿਅਕਤੀਆਂ ਦੀ ਮੌਤ ਹੋ ਜਾਂਦੀ ਆ ਤੇ ਤਿੰਨ ਇਹਨਾਂ ਦੇ ਮੈਂਬਰ, ਪਰਿਵਾਰਕ ਮੈਂਬਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ, ਜਿਨ੍ਹਾਂ ਨੂੰ ਉੱਤਰ ਪ੍ਰਦੇਸ਼ ਦੇ ਵਾਰਾਣਸੀ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਵੱਡੇ ਹਸਪੀਟਲ ਦੇ ਅੰਦਰ ਤੇ ਉੱਥੇ ਇਹਨਾਂ ਦਾ ਇਲਾਜ ਚੱਲ ਰਿਹਾ। ਇਹ ਘਟਨਾ ਅਸਲ ਦੇ ਵਿੱਚ ਬਿਹਾਰ ਦੇ ਰਾਜਪੁਰਾ ਦੇ ਅੰਦਰ ਵਾਪਰੀ ਆ, ਜਿੱਥੇ ਦੋ ਧਿਰਾਂ ਦੇ ਵਿੱਚ ਰੇਤੇ ਬਜਰੀ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਲੜਾਈ ਹੋ ਜਾਂਦੀ ਆ ਤੇ ਮਾਮਲਾ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਇੱਕ ਦੂਜੇ ਦੇ ਉੱਪਰ ਗੋਲੀਆਂ ਹੀ ਚਲਾ ਦਿੱਤੀਆਂ ਜਾਂਦੀਆਂ। ਕਿੰਨੀ ਅਸਹਿਣਸ਼ੀਲਤਾ ਸਾਡੇ ਲੋਕਾਂ ਦੇ ਵਿੱਚ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਵੱਧ ਗਈ ਆ। ਇਹ ਘਟਨਾ ਇਕੱਲੀ ਬਿਹਾਰ ਦੀ ਨਹੀਂ ਗੀ, ਸਾਡੇ ਪੰਜਾਬ ਦੇ ਅੰਦਰ ਪਿਛਲੇ ਦਿਨੀਂ ਇੱਕ ਅਜਿਹੀ ਹੀ ਘਟਨਾ ਵਾਪਰੀ ਕਿ ਘਰ ਦੇ ਗਲੀ ਦੇ ਵਿੱਚ, ਘਰ ਦੇ ਕੋਲ ਦੋ ਗੁਆਂਢੀ ਸੀ, ਦੋਵਾਂ ਗੁਆਂਢੀਆਂ ਦੇ ਜਿਹੜੀ ਗਲੀ ਸੀ, ਸਾਹਮਣੇ ਗਲੀ ਦੇ ਵਿੱਚ ਇੱਕ ਛੋਟਾ ਜਿਹਾ ਟੋਆ ਸੀ। ਟੋਏ ਨੂੰ ਲੈ ਕੇ ਦੋ ਗੁਆਂਢੀ ਧਿਰਾਂ ਦੀ ਆਪਸ ਵਿੱਚ ਇੰਨੀ ਜ਼ਿਆਦਾ ਲੜਾਈ ਹੋ ਜਾਂਦੀ ਆ ਕਿ ਇੱਕ ਧਿਰ ਵੱਲੋਂ ਦੂਸਰੀ ਧਿਰ ਦੇ ਪਰਿਵਾਰਕ ਮੈਂਬਰਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਜਿਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ, ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਜਿਹੜਾ ਉਹ ਮਰਨ ਵਾਲਾ ਵਿਅਕਤੀ ਸੀ, ਉਹਦੀ ਧੀ ਦੇ ਵੀ ਗੋਲੀਆਂ ਦੇ ਸ਼ਾਇਦ ਛਰੇ ਛੁਰੇ ਲੱਗੇ, ਉਹਨੂੰ ਵੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸੇ ਤਰੀਕੇ ਉਹ ਲੜਕੀ ਬਚ ਗਈ, ਛੋਟੀ ਬੱਚੀ ਸੀ ਉਹ, ਕਿਸੇ ਤਰੀਕੇ ਬਚ ਗਈ। ਇਹ ਸਾਡੇ ਪੰਜਾਬ ਦੀ ਘਟਨਾ ਤੇ ਆਏ ਦਿਨ ਅਜਿਹੀਆਂ ਘਟਨਾਵਾਂ ਪਤਾ ਨਹੀਂ ਕਿੰਨੀਆਂ ਸਾਹਮਣੇ ਆਉਂਦੀਆਂ ਨੇ ਕਿ ਨਿੱਕੀ ਨਿੱਕੀ ਗੱਲ, ਅਸਲੋਂ ਛੋਟੇ ਮੁੱਦੇ ਹੁੰਦੇ ਨੇ। ਜੇ ਸਾਡੇ ਤਾਂ ਇੱਥੋਂ ਤੱਕ ਲੜਾਈ ਹੋ ਜਾਂਦੀ ਹੈ ਤੇ ਲੜਾਈ ਵੀ ਇੰਨੀ ਵੱਧ ਜਾਂਦੀ ਆ ਕਿ ਗੋਲੀ ਚੱਲ ਜਾਂਦੀ ਹੈ ਕਿ ਜੇਕਰ ਕੋਈ ਦੋ ਵਿਅਕਤੀ ਗੱਡੀ ਲੰਘਾ ਰਹੇ ਰੋਡ ਦੇ ਉੱਪਰ, ਮਾੜੀ ਜਿਹੀ ਗੱਡੀ ਖਹਿ ਗਈ ਜਾਂ ਇੱਕ ਦੂਜੇ ਦੇ ਬਰਾਬਰ ਜਾ ਵੜੀ, ਤਾਂ ਕਈ ਵਾਰੀ ਇੱਥੋਂ ਵੀ ਮਸਲੇ ਸ਼ੁਰੂ ਹੋ ਜਾਂਦੇ ਆ। ਕਈ ਵਾਰੀ ਗਲੀ ਦੇ ਵਿੱਚ ਜੇ ਦੋ ਗੱਡੀਆਂ ਹੋ ਜਾਣ ਤਾਂ ਪਹਿਲਾਂ ਲੰਘਾਉਣ, ਤੂੰ ਪਹਿਲਾਂ ਤੋਰ, ਤੂੰ ਪਹਿਲਾਂ ਤੋਰ ਦੇ ਮਸਲੇ ਵਿੱਚ ਹੀ ਇੱਕ ਦੂਜੇ ਉੱਪਰ ਗੋਲੀ ਚੱਲ ਜਾਂਦੀ ਆ। ਤੇ ਇੱਕ ਮਸਲਾ ਸਾਡੇ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਸੀ, ਜਿੱਥੇ ਵਿਅਕਤੀ ਢਾਬੇ ਤੋਂ ਰੋਟੀ ਲੈਣ ਗਏ ਤਾਂ ਉੱਥੇ ਢਾਬਾ ਮਾਲਕ ਦੇ ਨਾਲ ਰੋਟੀਆਂ ਨੂੰ ਲੈ ਕੇ ਥੋੜ੍ਹਾ ਜਿਹਾ ਉਹਨਾਂ ਦੀ ਕਹਾ ਸੁਣੀ ਹੋ ਗਈ। ਉਹਨਾਂ ਨੇ ਰੋਟੀਆਂ ਵੱਧ ਪਹਿਲਾਂ ਕਹਿ ਕੇ ਵੱਧ ਪੈਕ ਕਰਵਾ ਲਈਆਂ, ਜਦੋਂ ਉਹਨੇ ਪੈਕ ਕਰਤੀਆਂ ਤੇ ਫਿਰ ਉਹਦੇ ਨਾਲ ਝਗੜਾ ਕੀਤਾ, ਫਿਰ ਗੁੱਸੇ ਦੇ ਵਿੱਚ ਆ ਕੇ ਉੱਥੇ ਗੋਲੀਆਂ ਚਲਾ ਦਿੱਤੀਆਂ। ਇਹੋ ਇਹੋ ਜਿਹੇ ਮਸਲਿਆਂ ਦੇ ਵਿੱਚ ਸਾਡੇ ਇੱਥੇ ਗੋਲੀਆਂ ਚੱਲਦੀਆਂ ਰਹਿੰਦੀਆਂ। ਨਾ ਇਹ ਇਕੱਲੇ ਪੰਜਾਬ ਨਾਲ ਜੁੜੀਆਂ ਹੋਈਆਂ ਘਟਨਾਵਾਂ ਨੇ ਤੇ ਨਾ ਹੀ ਕਿਸੇ ਹੋਰ ਸੂਬੇ ਨਾਲ, ਬਲਕਿ ਪੂਰੇ ਭਾਰਤ ਦੇ ਅੰਦਰੋਂ ਇਹੀ ਹਾਲਤ ਲੋਕਾਂ ਦੀ ਸਾਹਮਣੇ ਆ ਰਹੀ ਆ। ਇੱਥੇ ਲੋਕਾਂ ਦੇ ਮਨਾਂ ਦੇ ਅੰਦਰ ਕਾਨੂੰਨ ਦਾ, ਪ੍ਰਸ਼ਾਸਨ ਦਾ, ਸਰਕਾਰਾਂ ਦਾ ਕੋਈ ਡਰ ਹੀ ਨਹੀਂ ਰਹਿ ਗਿਆ, ਕਿਉਂਕਿ ਜਿਹੜਾ ਲੋਕਾਂ ਦੇ ਮਨਾਂ ਦੇ ਅੰਦਰ ਗੁੱਸਾ ਤੇ ਅਸ਼ਾਂਤੀ ਆ ਦਿਨੋਂ ਦਿਨ ਵੱਧਦੀ ਜਾਂਦੀ ਆ, ਜਿਹਦੇ ਕਰਕੇ ਲੋਕ ਅਪਰਾਧੀ ਮਾਨਸਿਕਤਾ ਵਾਲੇ ਬਣਦੇ ਜਾ ਰਹੇ ਆ ਤੇ ਫਿਰ ਉਹ ਨਿੱਕੀ ਨਿੱਕੀ ਗੱਲੋਂ ਅਸਹਿਣਸ਼ੀਲਤਾ ਦੇ ਵਿੱਚ ਅਜਿਹੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਜਿਵੇਂ ਇਹ ਮਸਲਾ ਕਿੱਡਾ ਕੁ ਸੀ, ਜੇਕਰ ਦੋਨੇ ਧਿਰਾਂ ਬਹਿ ਕੇ ਸੁਲਝਾਉਂਦੀਆਂ ਤਾਂ ਜਿਹੜਾ ਉਹਨਾਂ ਦਾ ਰੇਤ ਤੇ ਬਜਰੀ ਦਾ ਇਹ ਮਾਮਲਾ ਸੀ ਇੱਕ ਦੋ ਦਿਨਾਂ ਦੇ ਵਿੱਚ ਨਿਪਟ ਜਾਣਾ ਸੀ। ਹੁਣ ਜਿਵੇਂ ਇੱਕੋ ਘਰ ਦੇ ਤਿੰਨ ਵਿਅਕਤੀਆਂ ਦਾ ਕਤਲ ਕਰ ਦਿੱਤਾ ਗਿਆ, ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ, ਜਿਨ੍ਹਾਂ ਦੇ ਤਿੰਨ ਤਾਂ ਕਤਲ ਕਰ ਦਿੱਤੇ ਗਏ ਤੇ ਤਿੰਨ ਹਸਪੀਟਲ ਦੇ ਅੰਦਰ ਦਾਖਲ ਨੇ, ਉਹਨਾਂ ਦਾ ਪਤਾ ਨਹੀਂ ਕੀ ਬਣਨਾ। ਤੇ ਦੂਸਰੇ ਪਾਸੇ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਤਾਂ ਉਹਨਾਂ ਦੇ ਉੱਪਰ ਹੁਣ ਜਦੋਂ ਕੇਸ ਚੱਲਣਗੇ ਤਾਂ ਉਹਨਾਂ ਦੀਆਂ ਵੀ ਖੱਜਲ ਖੁਆਰੀਆਂ ਹੋਣੀਆਂ ਨੇ। ਜੇਕਰ ਪੁਲਿਸ ਨੇ ਸਹੀ ਇਨਵੈਸਟੀਗੇਸ਼ਨ ਕੀਤੀ ਤੇ ਉਹਨਾਂ ਅਪਰਾਧੀਆਂ ਨੂੰ ਫੜਿਆ ਤੇ ਫਿਰ ਹਾਲਤ ਉਹਨਾਂ ਦੀ ਵੀ ਕੋਈ ਨਹੀਂ ਰਹਿਣੀ। ਸੋ ਲੋਕਾਂ ਨੂੰ ਚਾਹੀਦਾ ਕਿ 2 ਮਿੰਟ ਦਾ ਗੁੱਸਾ ਹੁੰਦਾ, ਜੇਕਰ ਉਹਨੂੰ ਕਾਬੂ ਕੀਤਾ ਜਾਵੇ ਤਾਂ ਸਭ ਕੁਝ ਸਹੀ ਹੋ ਸਕਦਾ। ਵੱਡੀਆਂ ਵੱਡੀਆਂ ਜੰਗਾਂ ਦੇ ਫੈਸਲੇ ਵੀ ਜੇਕਰ ਉਹ ਅਸੀਂ ਜੰਗਾਂ ਵੀ ਰੋਕਣੀਆਂ ਤਾਂ ਗੱਲਬਾਤ ਬਹਿ ਕੇ ਕਰਦੇ ਹਾਂ ਤਾਂ ਉਹਨਾਂ ਦਾ ਵੀ ਹੱਲ ਨਿਕਲ ਆਉਂਦਾ। ਇਹ ਤਾਂ ਛੋਟੇ ਛੋਟੇ ਮਸਲੇ ਨੇ, ਇਹ ਤਾਂ ਹੱਲ ਹੋਣ ਯੋਗ ਹੀ ਨੇ, ਹੋ ਹੀ ਸਕਦੇ ਨੇ। ਇੰਨੀ ਛੇਤੀ ਇਹੋ ਜਿਹੇ ਵੱਡੇ ਕਦਮ ਨਹੀਂ ਉਠਾਉਣੇ ਚਾਹੀਦੇ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਹੀ ਖਤਮ ਕਰ ਦਿਓ। ਕਿਹੋ ਜਿਹੇ ਮਨੁੱਖ ਨੇ ਜਿਨ੍ਹਾਂ ਨੇ ਤਿੰਨ ਵਿਅਕਤੀਆਂ ਦੀ ਜਾਨ ਲੈ ਲਈ ਤੇ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤੇ ਨੇ।